ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭਾਈ ਰੂਪੇ ਤੋਂ ਕਰਾਂਗੇ ਜੀ ਕਵਰ। ਇੱਕ ਤੁਹਾਨੂੰ ਟੌਪ ਕਲਾਸ ਨੀਲੀ ਰਾਵੀ ਦਿਖਾਵਾਂਗੇ, ਸਾਰੇ ਮਾਰ ਕੇ ਪੂਰੇ ਜੀ, ਸਾਰੀਆਂ ਨਿਸ਼ਾਨੀਆਂ ਕਵਰ। ਇੱਕ ਤੁਹਾਨੂੰ ਮੋਹਰਾ ਵੀ ਪੈਂਦੀ ਦਿਖਾ ਦਾਂਗੇ, ਗੱਲਬਾਤ ਸਾਰੀ ਕਰਾ ਦਾਂਗੇ। ਪਹੁੰਚੇ ਆ ਬਾਈ ਬੋਰਡ ਕੋਲੇ, ਪਿੰਡ ਭਾਈ ਰੂਪਾ ਜੀ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਬਾਈ ਜੀ। ਹਾਂਜੀ ਹਾਂਜੀ ਵਧੀਆ।
ਪਹਿਲਾਂ ਤਾਂ ਨੰਬਰ ਬੋਲ ਵੀਰੇ ਬੋਰਡ।
ਨੰਬਰ ਆਪਣਾ ਹੈਗਾ ਚੁਰਾਨਵੇਂ ਸੱਤ ਉਨਾਨਵੇਂ ਜ਼ੀਰੋ ਅਠਵੰਜਾ ਤਰਵੰਜਾ ਜੀ।
ਹੂੰ ਪਿੰਡ ਆਪਣਾ ਵੀਰੇ
ਪਿੰਡ ਆ ਭਾਈ ਰੂਪਾ ਆ ਗਿਆ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਗਈ।
ਤਹਿਸੀਲ ਆ ਗਈ ਫੂਲ।
ਹਾਂਜੀ, ਗਵਾੜ ਸੰਧਵਾਂ ਦਾ ਜੀ।
ਤੇ ਗਵਾੜ ਕਿਹੜਾ ਵੱਜਦਾ ਬਾਈ ਆਪਣਾ? ਸੰਧੂਆਂ ਦਾ ਗਵਾੜ ਪੁੱਛ ਕੇ ਆ ਸਕਦੇ ਆ।
ਹਾਂਜੀ ਹਾਂਜੀ,
ਤੇ ਓਕੇ ਜੀ, ਨੇੜੇ ਆਪਣੇ ਇੱਕ ਪਾਸੇ ਸਲਾਂਤਪੁਰਾ ਹਨਾ,
ਸਲਾਦਪੁਰ ਆ ਗਏ, ਭਗਤਾ ਭਾਈ ਰਾਮਪੁਰਾ ਮੰਡੀ ਵੀ ਨੇੜੇ ਆ ਗਈ ਆਪਣੇ।
ਜਲਾਲ ਜਲੂਲ ਸਾਰਾ ਆਪਣੇ ਕੋਲੇ ਹੀ ਆ ਗਿਆ।
ਹਾਂ, ਕੋਲ ਹੀ ਆ ਗਏ।
ਤੇ ਮੇਨ ਆਪਣੇ ਜਿਹੜੀ ਪਸ਼ੂ ਮੰਡੀ ਇੱਕ ਤਰੀਕ ਦੀ ਲੱਗਦੀ ਉਹ ਨਜ਼ਦੀਕ ਰਹਿ ਜਾਂਦੀ।
ਉਹ ਨਜ਼ਦੀਕ ਆ ਜੀ।
ਓਕੇ ਜੀ, ਤੇ ਅੱਜ ਕਿੰਨੇ ਜਾਨਵਰ ਆ ਬਾਈ?
ਆਪਣਾ ਦੋ ਆ ਜੀ ਅੱਜ।
ਤੇ ਜਿਹੜੀ ਨੀਲੀ ਰਾਵੀ ਪਹਿਲੇ ਨੰਬਰ ਤੇ ਦੇਖੀ ਜਾਂਦੇ ਆ ਬਾਈ, ਨਿਸ਼ਾਨੀਆਂ ਤਾਂ ਜੇ ਕੋਈ ਬੰਦਾ ਤੇਰੇ ਕੋਲੇ ਵੀ ਆਜੂ ਹਨਾ, ਐ ਨਹੀਂ ਕੋਈ ਕਹਿ ਸਕਦਾ।
ਹਾਂਜੀ ਹਾਂ ਬਾਈ ਜੀ।
ਆਹ ਦੇਖੋ ਜੀ, ਲੇਵੇ ਦੇ ਉੱਤੇ ਵੀ ਆ ਤੇ ਪੈਰਾਂ ਦੇ ਆਪਾਂ ਤੁਹਾਨੂੰ ਚੈੱਕ ਕਰਾਈਏ, ਫੇਸ ਕਰਾਈ ਇਹਦਾ ਉਰੇ ਨੂੰ ਮਾੜਾ ਜਿਹਾ, ਤੇ ਪਟਾ ਪੁਟਾ ਪੂਰਾ ਖੋਲ ਹੀ ਲਓ ਇਹਨੂੰ।
ਹਾਂਜੀ ਹਾਂਜੀ, ਲਓ ਜੀ।
ਆਹ ਦੇਖੋ ਜੀ, ਅੱਖਾਂ ਉੱਖਾਂ ਮਣਕਣੀ ਤੇ ਬਾਕੀ ਬੈਠਵੀਂ ਤੇ ਮਧਰੀ ਗੋਡੀ ਦੀ ਝੋਟੀ ਆ ਗਈ, ਥਣ ਥੁਣ ਚਾਰੀ ਤੇ ਚਾਰੀ ਸਪੇਸ ਤੇ।
ਸੀਲ ਸੂਲ ਬਹੁਤ ਆ ਬਾਈ।
ਤੇ ਸੂਆ ਬਾਈ ਕਿਹੜਾ ਹੈ, ਕਿੰਨੇ ਦਿਨ ਕੱਟ ਰਹੀ ਆ?
ਸੂਆ ਦੂਜਾ ਆ ਗਿਆ ਬਾਈ, ਰੇ ਨਾਲ ਜਾਵਾਂ ਲੈ ਲੈ ਜੂ ਬਾਈ, ਪੰਜ ਲੈ ਜਾ, ਹਫ਼ਤਾ ਲੈ ਜਾ, ਪੰਜ ਸੱਤ ਦਿਨ ਲੈ ਜੂ ਬਸ।
ਪੰਜ ਤੋਂ ਸੱਤ ਦਿਨ ਬਾਕੀ। ਤੇ ਲੇਵਾ ਫਿਰ ਇੱਥੇ ਬਹਿੜਾ ਵਰਗਾ ਹਨਾ।
ਹਾਂ, ਲੇਵਾ ਲੇਵਾ ਬਹੁਤ ਬਣਾਓ ਬਈ, ਚਵਾਈ ਦੀ ਬਹੁਤ ਪੋਲੀ ਹੈ।
ਤੇ ਇੱਕ ਗੱਲ ਵੀਰ ਹੋਰ ਦੱਸਦੀ, ਜਿਵੇਂ ਇਹਦਾ ਥਾਣਾ ਤੇ ਭਾਰ ਪਿੱਛਾ ਸਭ ਓਕੇ ਆ, ਥਾਣ ਥੁਣ ਆਪਣੇ ਖਿੱਚੇ ਆ, ਜਿਵੇਂ ਧਾਰ ਧੁਰ ਪੋਲੀ ਨਿਕਲੂ ਪੂਰੀ, ਤੇ ਬੇਫਿਕਰ ਰਵੇ ਹਨਾ ਅਗਲਾ।
ਹਾਂਜੀ, ਓਕੇ ਆ ਜੀ, ਆਪਣੀ ਗਾਰੰਟੀ ਹੈ। ਹਾਂ, ਪੂਰੀ ਪੋਲੀ ਧਾਰ ਹੈ ਬਈ ਯਾਰ। ਹਾਂ ਆਪਣੀ, ਹਾਂ ਮੁੱਲ ਜ਼ਿੰਮੇਵਾਰੀ
ਤੇ ਬਾਕੀ ਦੀ ਗੱਲ ਕੁਆਲਿਟੀ ਝੋਟੀ ਤੁਹਾਨੂੰ ਮੂੰਹੋਂ ਬੋਲਦੀ ਆ ਦਿਖਾਵਾਂਗੇ। ਇੱਥੋਂ ਦੇਖੋ ਇਹਨੂੰ, ਫੇਸ ਦੀ ਕੁਆਲਿਟੀ ਇੱਕ ਨੰਬਰ ਪਿਓਰ ਨੀਲੀ ਰਾਵੀ ਜੀ, ਥਾਣਾ ਥੁਣਾ ਦੀ ਜਮਾ ਓਕੇ। ਤੇ ਬਾਈ ਬੋਰਡ ਕਿੰਨੇ ਪੈਸੇ ਆ ਇਹਦੇ?
ਮੁੱਲ ਦਾ ਬਈ ਕਰ ਦਾਂਗੇ ਤੇ ਆਪਣੇ ਫੋਨ ਤੇ ਕਰ ਦਾਂਗੇ, ਜਾਇਜ਼ ਹੋਊ ਬਈ।
ਜਾਇਜ਼ ਹੋ ਜਮਾ ਓਕੇ, ਜਾਇਜ਼ ਮੁੱਲ ਹੋਊ।
ਹਾਂ
ਆ ਦੇਖੋ ਥਾਣ ਨੇੜ ਤੋਂ ਕਰੋ ਇਹਦੇ ਚੈੱਕ।
ਹਾਂ ਕਰਾ ਦੇ ਬਈ।
ਹੂੰ ਠੀਕ ਆ, ਓਕੇ ਵੀਰੇ ਬਸ।
ਠੰਡੀ ਹੁੰਡੀ ਬਹੁਤ ਆ ਬਈ ਯਾਰ।
ਤੇ ਬਾਕੀ ਦੀ ਗਾੜੀ ਗੂੜੀ ਪੂਰੀ ਨਿਕਲੂ ਹਨਾ।
ਹਾਂ ਪੂਰੇ,
ਤੇ ਮੋਹਰਾ ਵਾਲੇ ਬਟਨ ਜੇ ਵੀ ਹੈਗੇ ਹਨਾ ਮਗਰਲੇ ਪਾਸੇ।
ਹਾਂ ਬਈ।
ਮੁੱਲ ਹੋਊਗਾ ਜਮਾ ਜਾਇਜ਼ ਹੋਊਗਾ ਫੋਨ ਤੇ। ਤੇ ਅੱਗੇ ਵੀਰੇ ਮੋਹਰਾ ਇਹਨੂੰ ਖੋਲ ਲਓ, ਇਹ ਵੀ ਚੰਗੇ ਦੁੱਧ ਵਾਲੀ ਲੱਗਦੀ ਆ ਬਾਈ ਹਨਾ।
ਹਾਂ, ਦੁੱਧ ਬਾਈ ਇਹੀ ਪਾ ਦੂ ਪੰਦਰਾਂ ਸੌ ਲੀਟਰ, ਦੋਨੇ ਪਾ ਦਾਂਗੇ ਪੰਦਰਾਂ ਸੌ ਲੀਟਰ ਯਾਰ ਉਹਦਾ ਪਹਿਲਾਂ।
ਓਕੇ ਓਕੇ, ਬਾਕੀ ਸੇਵਾ ਦਾ ਅਗਲੇ ਦੇ ਹਨਾ।
ਹਾਂ ਹਾਂ,
ਚੰਗੀ ਹੈ ਜੀ, ਆ ਕਰੋ ਚੈੱਕ ਇੱਥੋਂ, ਥਾਣ ਲੇਵੇ ਦੀ ਪੂਰੀ ਸਾਫ ਸੁਥਰੀ ਤੇ ਚਬਾਈ ਚਬੂਈ ਫਿਰ ਇਹਦੀ ਵੀ ਇੱਕ ਨੰਬਰ ਆ।
ਪੂਰੀ ਲੰਬੀ ਇੱਕ ਨੰਬਰ ਚ ਆਈ ਹੋਊ ਯਾਰ।
ਤੇ ਇਹਦੀ ਕੀ ਡਿਮਾਂਡ ਆ ਬੋੜ?
ਇਹਦੀ ਇੱਕ ਪਚਵੰਜਾ ਬਈ ਯਾਰ ਲੈਣ ਦੇਣ।
ਇੱਕ ਲੱਖ ਪਚਵੰਜਾ। ਮਾਨ ਸਨਮਾਨ
ਹਾਂ, ਮਾਨਦਾਨ ਕਰ ਦਾਂਗੇ ਬਾਈ।
ਓਕੇ, ਮਾਨ ਸਨਮਾਨ ਜ਼ਰੂਰ ਹੋ ਜਾਣਾ।
ਹਾਂਜੀ,
ਤੇ ਦੋ ਝੋਟੀਆਂ ਸੀ ਬਾਈ ਕੋਲੇ, ਦੋਨੇ ਤੁਹਾਨੂੰ ਦਿਖਾਤੀਆਂ। ਭਾਰ ਪਿੱਛੇ ਥਣਾਂ ਦੀ ਇਹ ਵੀ ਪੂਰੀ ਓਕੇ ਆ। ਤੇ ਮੇਨ ਤੁਹਾਨੂੰ ਦਿਖਾਤੀ ਹੈ ਨੀਲੀ ਰਾਵੀ। ਦੁਬਾਰਾ ਫੇਰ ਕੈਮਰਾ ਮਾਰ ਦਈਏ ਨੀਲੀ ਰਾਵੀ ਤੇ। ਚੰਗੀ ਕੁਆਲਿਟੀ ਦੇ ਵਿੱਚ ਝੋਟੀ ਆ ਗਈ, ਪਿੰਡ ਭਾਈ ਰੂਪਾ ਜੀ। ਨੰਬਰ ਫੇਰ ਬੋਲ ਦਿਓ
ਨੰਬਰ ਚੁਰਾਨਵੇਂ ਸੱਤ ਉਨਾਨਵੇਂ ਜ਼ੀਰੋ ਅਠਵੰਜਾ ਤਰਵੰਜਾ ਜੀ।
ਬਾਈ।
ਡਿਮਾਂਡ ਜਾਇਜ਼ ਹੀ ਹੋ ਨੀਲੀ ਰਾਵੀ ਦੀ?
ਹਾਂ, ਜਾਇਜ਼ ਹੋਊ ਜੀ।
ਤੇ ਬਾਈ ਕਹਿੰਦਾ ਕੋਲੇ ਆਓ, ਭਾਵੇਂ ਕੋਲੇ ਆ ਕੇ ਲੈ ਜਾਓ ਤੇ ਦੇ ਕੇ ਮੋੜਾਂਗੇ, ਹਨਾ?
ਘਰੇ ਰੱਖਣ ਵਾਲੀ ਝੋਟੀ ਹੈ ਬਾਈ ਯਾਰ ਇਹ।
ਘਰੇ ਰੱਖਣ ਵਾਲੀ।
ਹਾਂ, ਦੋਨੇ ਘਰੇ ਰੱਖਣ ਵਾਲੀਆਂ ਬਾਈ, ਕੋਈ ਮਰਜ਼ੀ ਲੈ ਜਾਏ ਬੰਦਾ ਜਿਹੜੀ ਪਸੰਦ ਆਉਂਦੀ ਆ।
ਸਹੀ ਗੱਲ ਆ। ਬਾਕੀ ਦੀ ਗੱਲ ਹੂੰ ਬਾਕੀ ਦੀ ਗੱਲ ਬੋੜ ਬਰੀਡ ਤਿਆਰ ਕਰ ਦੇਣੀ ਹੈ ਹਨਾ।
ਹਾਂ ਹਾਂ, ਇਹ ਬੱਚੇ ਬਹੁਤ ਨੇ।
ਤੇ ਇੱਕ ਗੱਲ ਹੋਰ ਰਹਿ ਗਈ ਜੇ, ਇਹਦੇ ਟੀਕੇ ਟੂਕੇ ਦਾ ਕਿਵੇਂ, ਇਹਦੇ ਅੱਗੇ ਕੀ ਕੁਛ ਲੱਗਿਆ ਵਾ?
ਠੀਕ ਹੈ ਬਾਈ, ਸਰਕਾਰੀ ਸੀਮਨ ਲੱਗਾ ਹੋਇਆ ਇਹਦੇ।
ਸਰਕਾਰੀ ਸੀਮਨ ਨੀਲੀ ਰਾਵੀ ਦੇ?
ਹਾਂਜੀ, ਨੀਲੀ ਰਾਵੀ।
ਓਕੇ, ਨੀਲੀ ਰਾਵੀ ਦੇ ਲੱਗਿਆ ਸਰਕਾਰੀ ਸੀਮਨ।
ਹਾਂਜੀ,
ਨੰਬਰ ਬਾਈ ਫੇਰ ਬੋਲ ਦੇ ਇੱਕ ਵਾਰੀ।
ਨੰਬਰ ਚੁਰਾਨਵੇਂ ਸੱਤ ਉਨਾਨਵੇਂ ਜ਼ੀਰੋ ਅਠਵੰਜਾ ਤਰਵੰਜਾ ਜੀ, ਬਾਈ ਰੁਪਏ।
ਹੂੰ ਪਿੰਡ ਭਾਈ ਰੂਪਾ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਧੰਨਵਾਦ ਜੀ।